ਪੰਜਾਬ ਦੇ ਲੋਕਾਂ ਲਈ ਵੱਡੀ ਰਾਹਤ ਵਾਲੀ ਖਬਰ। ਪਿਛਲੇ ਪੰਜ ਦਿਨਾਂ ਤੋਂ ਚੱਲ ਰਹੀ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਦੇ ਕੰਟਰੈਕਟ ਵਰਕਰਜ਼ ਦੀ ਸਟ੍ਰਾਈਕ ਹੁਣ ਖਤਮ ਹੋ ਗਈ ਹੈ। ਜੀ ਹਾਂ, ਹੁਣ ਸਾਰੀਆਂ ਸਰਕਾਰੀ ਬੱਸਾਂ ਮੁੜ ਸੜਕਾਂ ਤੇ ਦੌੜ ਰਹੀਆਂ ਹਨ। ਅਠਾਈ ਨਵੰਬਰ ਤੋਂ ਸ਼ੁਰੂ ਹੋਈ ਇਹ ਹੜਤਾਲ ਸਾਰੇ ਪੰਜਾਬ ਦੇ ਟਰਾਂਸਪੋਰਟ ਸਿਸਟਮ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੀ ਸੀ। ਲਗਭਗ ਸੋਲਾਂ ਸੌ ਬੱਸਾਂ ਡਿਪੂ ਵਿੱਚ ਖੜ੍ਹੀਆਂ ਸਨ ਅਤੇ ਲੱਖਾਂ ਲੋਕਾਂ ਨੂੰ ਸਫ਼ਰ ਕਰਨ ਵਿੱਚ ਬਹੁਤ ਮੁਸ਼ਕਿਲ ਆ ਰਹੀ ਸੀ। ਕੰਟਰੈਕਟ ਕਰਮਚਾਰੀਆਂ ਨੇ ਕਈ ਵੱਡੀਆਂ ਮੰਗਾਂ ਚੁੱਕੀਆਂ ਸਨ। ਗ੍ਰਿਫਤਾਰ ਸਾਥੀਆਂ ਦੀ ਰਿਹਾਈ, ਸਸਪੈਂਡ ਹੋਏ ਅਤੇ ਨੌਕਰੀ ਤੋਂ ਕੱਢੇ ਗਏ ਵਰਕਰਜ਼ ਨੂੰ ਮੁੜ ਬਹਾਲ ਕਰਨਾ, ਕਿਲੋਮੀਟਰ ਸਕੀਮ ਨੂੰ ਬੰਦ ਕਰਨਾ ਅਤੇ ਕੰਟਰੈਕਟ ਵਰਕਰਜ਼ ਨੂੰ ਪੱਕਾ ਕਰਨਾ, ਇਹਨਾਂ ਮਸਲਿਆਂ ਤੇ ਸਟ੍ਰਾਈਕ ਚੱਲ ਰਹੀ ਸੀ। ਹੜਤਾਲ ਦੌਰਾਨ ਕਈ ਥਾਵਾਂ ਤੇ ਪੁਲਿਸ ਅਤੇ ਕਰਮਚਾਰੀਆਂ ਵਿੱਚ ਤਣਾਅ ਦੇਖਣ ਨੂੰ ਮਿਲਿਆ। ਕੁਝ ਕਰਮਚਾਰੀ ਤਾਂ ਪੈਟਰੋਲ ਦੀਆਂ ਬੋਤਲਾਂ ਲੈ ਕੇ ਪਾਣੀ ਦੀ ਟੈਂਕੀ ਤੇ ਵੀ ਚੜ੍ਹ ਗਏ ਅਤੇ ਪੰਜ ਦਿਨ ਤੱਕ ਉੱਥੇ ਹੀ ਬੈਠੇ ਰਹੇ। ਇੱਕ ਦਸੰਬਰ ਨੂੰ ਸਰਕਾਰ ਨਾਲ ਸੱਤ ਘੰਟੇ ਲੰਮੀ ਮੀਟਿੰਗ ਹੋਈ ਸੀ। ਕਾਫੀ ਗੱਲਾਂ ਤੇ ਸਹਿਮਤੀ ਵੀ ਬਣ ਗਈ ਸੀ, ਪਰ ਅਫਸਰ ਫੈਸਲਿਆਂ ਨੂੰ ਲਾਗੂ ਕਰਨ ਵਿੱਚ ਦੇਰੀ ਕਰ ਰਹੇ ਸਨ। ਇਸ ਕਰਕੇ ਸਟ੍ਰਾਈਕ ਹੋਰ ਲੰਮੀ ਖਿੱਚ ਗਈ। ਆਖਿਰਕਾਰ ਮੰਗਲਵਾਰ ਨੂੰ ਰੋਡਵੇਜ਼, ਪਨਬਸ, ਪੀਆਰਟੀਸੀ ਮੈਨੇਜਮੈਂਟ ਅਤੇ ਯੂਨੀਅਨ ਦੀ ਇੱਕ ਹੋਰ ਮੀਟਿੰਗ ਹੋਈ ਅਤੇ ਇਸ ਵਿੱਚ ਫਾਈਨਲ ਫੈਸਲਾ ਲਿਆ ਗਿਆ ਕਿ ਗ੍ਰਿਫਤਾਰ ਕਰਮਚਾਰੀਆਂ ਨੂੰ ਰਿਹਾ ਕੀਤਾ ਜਾਵੇਗਾ, ਸਸਪੈਂਡ ਜਾਂ ਟਰਮੀਨੇਟ ਕੀਤੇ ਵਰਕਰਜ਼ ਮੁੜ ਜੁਆਇਨ ਕਰਨਗੇ, ਸਾਰੀ ਕਾਰਵਾਈ ਵਾਪਸ ਲਈ ਜਾਵੇਗੀ ਅਤੇ ਪੰਜਾਬ 'ਚ ਨੌ ਸੌ ਨਵੀਆਂ ਸਰਕਾਰੀ ਬੱਸਾਂ ਖਰੀਦੀਆਂ ਜਾਣ। ਨਾਲ ਹੀ ਸੌ ਨਵੀਆਂ ਮਿੱਡੀ ਬੱਸਾਂ ਵੀ ਫਲੀਟ ਵਿੱਚ ਸ਼ਾਮਿਲ ਹੋਣਗੀਆਂ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਧਰਨਾ ਦੇਣ ਵਾਲੇ ਮੁਲਾਜ਼ਮ ਸਾਡੇ ਪਰਿਵਾਰ ਵਰਗੇ ਹਨ ਅਤੇ ਹੁਣ ਸਰਕਾਰ ਟਰਾਂਸਪੋਰਟ ਸੈਕਟਰ ਨੂੰ ਹੋਰ ਮਜ਼ਬੂਤ ਕਰੇਗੀ। ਯੂਨੀਅਨ ਵੱਲੋਂ ਵੀ ਇਹ ਪੁਸ਼ਟੀ ਕੀਤੀ ਗਈ ਹੈ ਕਿ ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਕਈ ਜ਼ਿਲ੍ਹਾ ਡਿਪੂਆਂ ਤੋਂ ਵਰਕਰਜ਼ ਨੂੰ ਪਹਿਲਾਂ ਹੀ ਛੱਡਿਆ ਗਿਆ ਹੈ। ਬਾਕੀ ਮੰਗਾਂ ਤੇ ਵੀ ਜਲਦੀ ਅਗਲੀ ਮੀਟਿੰਗ ਹੋਵੇਗੀ। ਤਾਂ ਪੰਜਾਬ ਦੇ ਯਾਤਰੀਆਂ ਲਈ ਚੰਗੀ ਖਬਰ ਇਹ ਹੈ ਕਿ ਹੁਣ ਸਾਰੀਆਂ ਬੱਸਾਂ ਦੀ ਸਰਵਿਸ ਨਾਰਮਲ ਹੋ ਚੁੱਕੀ ਹੈ ਅਤੇ ਸਾਰੇ ਰੂਟਸ ਤੇ ਬੱਸਾਂ ਪਹਿਲਾਂ ਵਾਂਗ ਚੱਲ ਰਹੀਆਂ ਹਨ।